ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ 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 ਗੋਬਿੰਦ ਸਿੰਘ ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ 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 ਗੋਬਿੰਦ ਸਿੰਘ ਆਪੇ ਗੁਰ ਚੇਲਾ।
ਬਾਹੋ ਪ੍ਰਗਟਿਆ ਮਰਦ ਅਗੰਮੜਾ, ਵਰਿਆਮ ਅਕੇਲਾ, ਬਾਹੋ ਬਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਪੂਰੀ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਇਸੇ ਤਰ੍ਹਾਂ ਅੱਜ ਹਾਈ ਕੋਰਟ ਦੇ ਵਿੱਚ ਵੀ ਸੰਗਤ ਦੇ ਵੱਲੋਂ ਗੁਰੂ ਜੀ ਦਾ ਜੋ ਦਿਹਾੜਾ ਹੈ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਚਾਹ ਪਕੌੜਿਆਂ ਦਾ ਜੋ ਲੰਗਰ ਵੀ ਚੱਲ ਰਿਹਾ ਹੈ। ਸੋ ਸਾਡੇ ਨਾਲ ਹਾਈ ਕੋਰਟ ਤੋਂ ਸਾਡੇ ਨਾਲ ਮੌਜੂਦ ਹੈ ਜੀ, ਜੋ ਅੱਜ ਦਾ ਪ੍ਰੋਗਰਾਮ ਹੈ, ਅੱਜ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਹੈ, ਉਹਦੇ ਬਾਰੇ ਦੱਸੋ।
ਇਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਹਰ ਸਾਲ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਤੇ ਲੰਗਰ ਲਾਏ ਜਾਂਦੇ ਆ। ਆਲ ਸਟਾਫ, ਸਾਰੇ ਐਡਵੋਕੇਟ, ਜੱਜ ਸਾਹਿਬਾਨ ਦੀ ਸਹਿਯੋਗ ਦੇ ਨਾਲ ਇਹ ਸਾਰਾ ਪ੍ਰੋਗਰਾਮ ਹੁੰਦਾ ਹੈ। ਹਰ ਸਾਲ ਅਸੀਂ ਗੁਰੂ ਗੋਬਿੰਦ ਸਿੰਘ ਦੇ ਗੁਰਪੁਰਬ ਤੇ ਲੰਗਰ ਲਾਉਂਦੇ ਆ। ਜਿੱਦਾਂ ਇਸ ਵਾਰ ਪਕੌੜਿਆਂ ਦਾ ਹੈਗਾ, ਪਿਛਲੀ ਵਾਰ ਬ੍ਰੈਡ ਪਕੌੜੇ ਸੀਗੇ, ਨਾਲ ਲੱਡੂ ਹੈਗੇ ਆ, ਬਿਸਕਟ ਹੈਗੇ ਆ, ਤੇ ਹਰ ਸਾਲ ਸਾਡੇ ਇਹ ਪ੍ਰੋਗਰਾਮ ਹੁੰਦਾ। ਹਾਂ, ਸਾਡੇ ਸ਼ਿਵਰਾਤਰੀ ਦਾ ਵੀ ਇੱਕ ਪ੍ਰੋਗਰਾਮ ਕੀਤਾ ਜਾਂਦਾ ਹੈਗਾ। ਸ਼ਿਵਰਾਤਰੀ ਨੂੰ ਲੰਗਰ ਲੱਗਦੇ ਹੈਗੇ ਆ ਤੇ ਪੂਜਾ ਹੁੰਦੀ ਹੈਗੀ ਆ। ਮੰਦਿਰ ਵੀ ਹੈਗਾ ਇੱਥੇ ਹਾਈ ਕੋਰਟ ਸਾਹਿਬ ਦੇ ਵਿੱਚ, ਤਾਂ ਉਹ ਵੀ ਸਾਲਾਨਾ ਹੈਗਾ ਤੇ ਇਹ ਵੀ ਸਾਲਾਨਾ ਹੈਗਾ।
ਜਿੱਦਾਂ ਆਪਸ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਨੂੰ ਸਾਰੇ ਇਕੱਠੇ ਮਿਲ ਕੇ ਜੋ ਇਹ ਦਿਹਾੜੇ ਮਨਾਉਂਦੇ ਨੇ, ਕਿੱਦਾਂ ਦੇਖਦੇ ਆਪਸੀ ਜਿਹੜੇ ਭਾਈਚਾਰਕ ਸਾਂਝ ਹੈ?
ਬੜਾ ਹੀ ਵਧੀਆ ਲੱਗਦਾ ਹੈ। ਇਸ ਹਾਈ ਕੋਰਟ 'ਚ ਸਾਨੂੰ ਵੀ ਨੌਕਰੀ ਕਰਦੇ 30-32 ਸਾਲ ਹੋ ਗਏ ਨੇ, ਦੇਖ ਰਹੇ ਹਾਂ ਫੰਕਸ਼ਨ ਹਰ ਸਾਲ ਚੱਲ ਰਿਹਾ ਹੈ ਔਰ ਵੱਧ ਚੜ੍ਹ ਕੇ ਹਿੱਸਾ ਸਾਰੇ ਲੈਂਦੇ ਨੇ, ਕੋਈ ਵੀ ਹੋਵੇ। ਔਰ ਬਾਹਰੋਂ ਜਿਹੜੇ ਆਉਂਦੇ ਨੇ ਕਲਾਇੰਟ ਵਗੈਰਾ, ਆਪਣਾ ਕੇਸ ਪੂਰਾ ਕਰਕੇ ਉਹ ਵੀ ਸੇਵਾ ਲਈ ਆ ਜਾਂਦੇ ਨੇ। ਇਹ ਬੜਾ ਅੱਛਾ ਲੱਗਦਾ ਹੈ। ਔਰ ਤੁਸੀਂ ਵੀ ਦੇਖ ਰਹੇ ਹੋ, ਜੱਜਿਸ ਸਾਰੇ ਆਏ ਹੁੰਦੇ ਨੇ। ਪਿੱਛੇ ਅਸੀਂ ਲੋਹੜੀ ਵੀ ਮਿਲ ਕੇ ਮਨਾਈ ਹੈ, ਉਹਦੇ 'ਚ ਵੀ ਇਹੀ ਜੱਜਿਸ ਸਾਰੇ ਆਉਂਦੇ ਨੇ। ਬੜਾ ਅੱਛਾ ਲੱਗਦਾ ਸਾਨੂੰ, ਸਾਡੇ ਚੀਫ ਸਾਹਿਬ, ਜੱਜਿਸ, ਸਾਡਾ ਸਟਾਫ ਸਾਰਾ ਮਿਲ ਜੁਲ ਕੇ ਸਾਰਾ ਹੈ ਸਾਰਾ ਪ੍ਰੋਗਰਾਮ। ਐਡਵੋਕੇਟਸ ਵੀ ਵਿੱਚ, ਮੁੰਸ਼ੀ ਸਾਰੇ ਹੈ।
ਤਾਂ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਟਾਈਮ ਕੱਢਣਾ ਬੜਾ ਔਖਾ ਹੁੰਦਾ ਏ, ਪਰ ਇਹ ਇਦਾਂ ਦੇ ਪ੍ਰੋਗਰਾਮ ਕਰਨ ਦੇ ਲਈ ਵੀ ਬਹੁਤ ਜ਼ਿਆਦਾ ਟਾਈਮ ਕੱਢਣਾ ਪੈਂਦਾ, ਹਰ ਇੱਕ ਨੂੰ ਨਾਲ ਮਿਲ ਕੇ ਕੰਮ ਕਰਨਾ ਪੈਂਦਾ ਏ। ਉਹ ਕਿਸ ਤਰ੍ਹਾਂ ਕਰਦੇ ਜੀ?
ਦੇਖੋ, ਇਹ ਪ੍ਰੋਗਰਾਮ ਸਾਡਾ 3 ਮਹੀਨੇ ਤੋਂ ਸ਼ੁਰੂ ਹੋ ਜਾਂਦਾ ਪਹਿਲੇ ਹੀ। ਸਟਾਰਟਿੰਗ ਅਸੀਂ 3 ਮਹੀਨੇ ਸ਼ੁਰੂ ਕਰਦੇ ਹਾਂ ਵੀ ਕੀ ਕੀ ਪ੍ਰੋਗਰਾਮ ਕਰਨਾ ਹੈ, ਕਿਹਦੀ ਕਿਹਦੀ ਕਿੱਦਾਂ ਡਿਊਟੀ ਹੈ, ਉਸ ਹਿਸਾਬ ਨਾਲ ਹੀ ਡਿਊਟੀ ਸਾਰੇ ਵਰਕ ਕਰਦੇ ਆ ਪੂਰੀ। ਹੁਣ ਕੱਲ੍ਹ ਅਸੀਂ ਛੁੱਟੀ ਸੀਗੀ, ਕੁਝ ਸਟਾਫ ਮੈਂਬਰ ਸਾਡੇ ਜਿਹੜੇ ਮੈਂਬਰ ਹੈ ਵਿੱਚ ਗਏ ਹੋਏ ਸੀ ਬਾਹਰ, ਉਹ ਬਾਹਰੋਂ ਵਾਪਸ ਆਏ ਨੇ ਰਾਤੀ 8 ਵਜੇ, ਕੋਈ 11 ਵਜੇ ਆ ਰਹੇ ਆ, ਵੀ ਆਪਣੀ ਡਿਊਟੀ ਦਿੱਤੀ ਆ ਕੇ ਪੂਰੀ। ਸਵੇਰੇ ਵੀ ਕਈ ਗਏ ਨੇ ਇੱਥੋਂ, ਪੂਰੀ ਰਾਤ ਇੱਥੇ ਹੀ ਸੀਗੇ ਪੰਜ ਛੇ ਬੰਦੇ ਸਾਡੇ। ਇਹ ਬੜਾ ਅੱਛਾ ਲੱਗਦਾ ਵੀ ਸਾਰਾ ਸਟਾਫ ਮਿਲ ਕੇ ਹੈ, ਸਭ ਤੋਂ ਅੱਛਾ।
ਦੇਖੋ, ਜਿਹੜਾ ਅੱਜ ਪ੍ਰੋਗਰਾਮ ਹੈ ਇਹ ਸਾਰੇ ਸਟਾਫ ਦੇ ਸਹਿਯੋਗ ਦੇ ਨਾਲ ਹੀ ਹੈ ਤੇ ਸਾਡੇ ਅਫਸਰਾਂ ਨੇ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ। ਇਹ ਜਿਹੜਾ ਪ੍ਰੋਗਰਾਮ ਸੀ, ਅਸੀਂ 3 ਮਹੀਨੇ ਪਹਿਲਾਂ ਇਹਦੀ ਪਲੈਨਿੰਗ ਸੀ। ਪਹਿਲਾਂ ਤਰੀਕ 22 ਸੀ, ਫਿਰ 22 ਸਾਨੂੰ ਛੁੱਟੀ ਦਾ ਸੀ ਵੀ ਕਿਤੇ ਛੁੱਟੀ ਨਾ ਹੋ ਜੇ, ਇਸ ਕਰਕੇ ਅਸੀਂ ਇਹਨੂੰ ਇੱਕ ਹਫ਼ਤੇ ਅੱਗੇ ਕਰਤਾ। ਤੇ ਪੂਰੇ ਸਾਡੇ ਜੱਜ ਸਾਹਿਬਾਨ ਨੇ, ਜਿੰਨੇ ਵੀ ਕਮੇਟੀ ਦੇ ਮੈਂਬਰ ਨੇ ਜਾਂ ਜੋ ਵੀ ਸਾਡੇ ਰਜਿਸਟਰਾਰ ਨੇ, ਸਾਰੇ ਸਟਾਫ ਮੈਂਬਰ, ਬਲਕਿ ਐਡਵੋਕੇਟਸ ਨੇ, ਏਜੀ ਪੰਜਾਬ, ਏਜੀ ਹਰਿਆਣੇ ਦਾ ਜਿੰਨਾ ਵੀ ਸਟਾਫ ਹੈ, ਸਾਰਾ ਸਾਨੂੰ ਸਹਿਯੋਗ ਕਰਦਾ ਹੈ ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ। ਇੱਥੇ ਹਰ ਵਰਗ ਦਾ ਤੇ ਹਰ ਧਰਮ ਦਾ ਸਾਡੇ ਨਾਲ ਬੰਦਾ ਜੁੜਿਆ ਹੈ। ਇਹਦੇ 'ਚ ਇਹ ਨਹੀਂ ਹੈ ਵੀ ਇਕੱਲਾ ਸਿੱਖਾਂ ਦਾ ਹੀ ਹੈ। ਇਹਦੇ 'ਚ ਸਾਡੇ ਨਾਲ ਹਿੰਦੂ ਵਰਗ ਵੀ ਜੁੜਿਆ, ਸਾਡੇ ਨਾਲ ਮੁਸਲਿਮ ਵਰਗ ਵੀ ਜੁੜਿਆ, ਸਾਡੇ ਨਾਲ ਈਸਾਈ ਵਰਗ ਵੀ ਹੈ ਤੇ ਸਿੱਖ ਤਾਂ ਹੈ ਹੀ। ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜਿਹੜਾ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਉਪਰਾਲਾ ਕੀਤਾ। ਪਹਿਲਾਂ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਉਸ ਤੋਂ ਬਾਅਦ ਅਰਦਾਸ ਹੋਈ ਆਨੰਦ ਸਾਹਿਬ ਦੇ ਪਾਠ ਤੋਂ ਬਾਅਦ, ਤੇ ਹੁਣ ਤੁਹਾਡੇ ਸਾਹਮਣੇ ਲੰਗਰ ਚੱਲ ਰਿਹਾ ਹੈ ਦੁੱਧ, ਤੇ ਬਾਕੀ ਮਹਾਰਾਜ ਦੀ ਕਿਰਪਾ ਚੱਲਦੀ ਰਹਿਣੀ ਹੈ ਏਦਾਂ ਹੀ ਸਾਰਿਆਂ ਦੀ।
ਜਿੱਦਾਂ ਐਡਾ ਵੱਡਾ ਪ੍ਰੋਗਰਾਮ ਕਰਨ ਦੇ ਲਈ ਪੈਸੇ ਦੀ ਵੀ ਜ਼ਰੂਰਤ ਪੈਂਦੀ ਹੈ, ਉਹ ਕਿੱਦਾਂ?
ਇਹ ਜਿਹੜਾ ਸਾਡਾ ਫੰਡ ਹੁੰਦਾ ਨਾ, ਇਹ ਹਰ EMPLOYE ਸਾਨੂੰ ਤਿਲ ਤਿਲ ਕਰਕੇ, ਤਿਲ ਫੁੱਲ ਕਹਿੰਦੇ ਨੇ, ਸਾਰਾ ਆਪਣੀ ਕਮਾਈ ਚੋਂ ਦਿੰਦੇ ਆ। ਇਹ ਉਹਨਾਂ ਦਾ ਹੀ ਹੈ। ਇਹ ਕੋਈ ਇਹ ਨਹੀਂ ਹੈ ਵੀ ਇੱਕ ਬੰਦਾ ਕੋਈ ਇੰਡੀਵਿਜੂਅਲ ਕਰ ਰਿਹਾ ਇਹਨੂੰ। ਇਹ ਸਾਰੇ ਸਟਾਫ ਦਾ, ਪੂਰੇ ਹਾਈ ਕੋਰਟ ਦੇ ਜਿੰਨਾ ਵੀ ਸਟਾਫ ਹੈ, ਕੋਈ ਵਿੱਚ ਚਾਹੇ ਉਹ ਪੀਐਨ ਤੋਂ ਲੈ ਕੇ ਜੱਜ ਤੱਕ ਤੇ ਮੁਨਸ਼ੀ ਹੋ ਗਏ, ਆਪਣਾ ਜਿਹੜੇ ਬਾਰ ਰੂਮ ਦੇ ਹੋ ਗਏ, ਵਕੀਲ ਹੋ ਗਏ, ਸਾਰਾ ਜਿੰਨਾ ਵੀ ਹੈ A to Z staff ਹੈ, ਸਾਰੇ ਵਿੱਚ ਸਾਨੂੰ ਸਹਿਯੋਗ ਦਿੰਦੇ ਆ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇਹ ਲੰਗਰ ਚੱਲ ਰਿਹਾ ਤੇ ਹੁਣ ਇਹਦਾ ਕੁਝ ਹਿੱਸਾ ਅਸੀਂ ਸੈਕਟਰ 17 ਦੇ ਵਿੱਚ ਤੇ ਰਾਮ ਦਰਬਾਰ ਦੇ ਵਿੱਚ ਸਾਡੀਆਂ ਬ੍ਰਾਂਚਾਂ ਨੇ, ਜਿੱਥੇ ਹੁਣ ਅਸੀਂ ਲੰਗਰ ਇਹ ਉਰੋਂ ਲੈ ਕੇ ਜਾਵਾਂਗੇ ਤੇ ਉੱਥੇ ਵੀ ਵਰਤਾਇਆ ਜਾਏਗਾ ਤੇ ਉੱਥੇ ਦੀਆਂ ਸੰਗਤ।
ਹਾਈ ਕੋਰਟ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸੇਵਾਦਾਰਾਂ ਦੇ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਚਾਹ ਪਕੌੜਿਆਂ ਦਾ, ਦੁੱਧ ਦਾ ਜੋ ਲੰਗਰ ਅਟੁੱਟ ਵਰਤ ਰਿਹਾ ਹੈ ਹਾਈ ਕੋਰਟ ਦੇ ਵਿੱਚ। ਸੋ ਹੋਰ ਵੀ ਇਹਨਾਂ ਦੇ ਵੱਲੋਂ ਪ੍ਰੋਗਰਾਮ ਕੀਤੇ ਜਾਂਦੇ ਆ ਪ੍ਰਬੰਧਕ ਕਮੇਟੀ ਦੇ ਵੱਲੋਂ, ਤੇ ਹਰ ਸਾਲ ਇਹ ਵੱਡੇ ਪੱਧਰ ਤੇ ਸ਼ਿਵਰਾਤਰੀ ਦਾ ਵੀ ਜੋ ਪ੍ਰੋਗਰਾਮ ਕਰਦੇ ਆ, ਲੋਹੜੀ ਦਾ ਵੀ ਪ੍ਰੋਗਰਾਮ ਕਰਦੇ ਆ, ਤੇ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਇਹ ਵੱਡਾ ਪ੍ਰੋਗਰਾਮ ਵੀ ਕਰਦੇ ਆ। ਸੋ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦਾ ਇੱਕ ਵੱਡਾ ਇਕੱਠ ਹੈ, ਸਾਰੇ ਇਕੱਠੇ ਹੋ ਕੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਹੈ, ਹਰ ਇੱਕ ਸੇਵਾ ਦੇ ਵਿੱਚ ਜੁੜਿਆ ਹੋਇਆ ਹੈ। ਸੋ ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡੀ ਸੇਵਾ ਹੈ। ਸੋ ਅੱਗੇ ਨੂੰ ਵੀ ਇਹ ਸੇਵਾ ਇਦਾਂ ਹੀ ਕਰਦੇ ਰਹਿਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।